ਵੀ ਕੋਈ ਨਹੀਂ ਹੋਏ ਜਿੰਨੇ ਹੋਏ।
ਦੇਸ਼ ਭਗਤ ਸੀ, ਇੰਨਾ ਪਰਿਵਾਰ ਵਾਰਿਆ ਆਪਣੀ ਸਿੱਖੀ ਪਿੱਛੇ।
ਬਾਬੇ ਸਰਬੰਸ ਦਾਨੀ ਜਿਹਨੇ ਕਹਿੰਦੇ ਉਹੀ ਕਹਿੰਦੇ, ਸਾਰਾ ਹੀ ਕੁਝ ਵਾਰਤਾ ਹੈ, ਪਰ ਸੀ ਨਹੀਂ ਕੀਤੀ ਕਹਿੰਦੇ।
ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। guru ka lahor ਤੋਂ ਪੰਜ ਕਿਲੋਮੀਟਰ ਦੂਰ ਅਸੀਂ ਗੁਰਦੁਆਰਾ ਨੜ੍ਹ ਸਾਹਿਬ ਦੇ ਦਰਸ਼ਨ ਕਰਨ ਆਏ ਆ ਤੇ ਆ ਵੀ ਵੀਰ ਸਾਡੇ ਨਾਲ ਗਰੁੱਪ 'ਚ ਰਲ ਗਏ ਆ। ਕਿਹੜਾ ਪਿੰਡ ਵੀਰ ਆਪਣਾ?
ਸਾਡਾ ਅੰਮ੍ਰਿਤਸਰ।
ਅੰਮ੍ਰਿਤਸਰ ਪਿੰਡ ਕਿਹੜਾ ਵਾ? ਹੈ ਪਿੰਡੀਆਂ ਉਧਰ ਹੀ ਨਾਲੇ ਲਾਗੇ।
ਪਿੰਡੀਆਂ। ਪਿੰਡੀਆਂ।
ਠੀਕ ਹੈ, ਮੇਰਾ ਥੋਬਾ ਪਿੰਡ ਆ। ਵੈਸੇ ਉਦਾਂ ਆਪਣਾ ਬਚਪਨ ਸਾਰਾ ਖਲਹਿਰੇ ਪਿੰਡ 'ਚ ਬੀਤਿਆ ਤੇ ਖਲਹਿਰੇ ਹੈ।
ਵਾਲੀ ਸਾਈਡ
ਆਹੋ ਹੁਣ ਤਾਂ ਮੈਨੂੰ ਲੱਗਦਾ ਇਸੇ ਮੇਲੇ 'ਚੋਂ ਮੈਂ ਸਟਾਰ ਬਣ ਜਾਣਾ ਵਾ, ਫੇਰ ਮੈਂ ਤੁਹਾਡੇ ਨਾਲ ਥੋੜੀ ਆਇਆ ਕਰਨਾ।
ਅੱਜ ਭਿੰਦਰ ਨੇ ਲਾਈ ਤੇਰੀ ਕਲਾਸ ਚੰਗੀ ਭਲੀ।
ਨਾਲ ਹੀ ਸਾਡੇ ਆ ਵੇਖੋ ਜੀ, ਇਹਦੀ ਸ਼ਕਲ ਵੇਖੋ, ਕਾਲੀ ਐਨਕ ਲਾਈ ਆ, ਜ਼ਬਾਨ ਬਹੁਤ ਕਾਲੀ ਆ ਇਹਦੀ, ਆਪਣੀ ਕਰਤੂਤ ਇਹਨੇ ਵਿਖਾਈ ਆ।
ਨਹੀਂ ਤੂੰ ਆਂਦਾ ਨਾ ਮੈਂ ਤੁਹਾਡੇ ਨਾਲ ਨਹੀਂ ਆਇਆ ਕਰਨਾ ਫਿਰ।
ਇਹ ਤਾਂ ਫਿਰ ਆਕੜ ਤੇ ਹੋਣੀ ਆ ਨਾ। ਮੇਰਾ ਲੈਵਲ ਨਹੀਂ, ਲੈਵਲ ਵੇਖ ਨਾ ਮੇਰਾ, ਮੈਂ ਤੁਹਾਡੇ ਵਰਗਾ ਨਾ ਤੁਰਿਆ ਫਿਰ।
ਪਹਿਲਾਂ ਕਾਦੀ ਹੋ ਗਈ? ਆਕੜ ਤੱਕ ਜਾਣ ਤੇ ਦੇ ਕੰਮ।
ਆ ਵੇਲਾ ਤਰੱਕੀ ਕੀ ਭਰਾ ਹੀ ਨਹੀਂ ਤਰੱਕੀ ਹੁੰਦੀ, ਪਿੱਛੇ ਫੋਨ ਕਰਤਾ ਵਲੌਗ ਬਣਦੇ ਜੀ।
ਉੱਤੇ ਐਮਬੀਬੀਐਸ ਲਿਖਿਆ ਸੀ।
ਹੁੰਦੇ ਪਿੱਛੇ ਫੋਨ ਕਰਤਾ ਵਲੌਗ ਬਣਦੇ ਜੀ।
ਉੱਤੇ ਐਮਬੀਬੀਐਸ ਲਿਖਿਆ ਸੀ ਡਾਕਟਰ।
ਆਹੋ, ਉਹ ਨਹੀਂ ਆਪਾਂ ਕਿਤੇ ਗਲਤ ਤੇ ਨਹੀਂ ਤੁਰੇ ਜਾਂਦੇ, ਉਹਨੇ ਤਾਂ ਫੋਨ ਕੀਤਾ ਹੋਣਾ।
ਸਾਲਾ
ਓਏ ਆਹੋ ਥੱਲੇ ਚਲੇ ਗਿਆ ਵਾ, ਆਪਾਂ ਤਾਂ ਨੂੰ ਤੁਰੇ ਹੋਣੇ ਆ।
ਓਏ ਆਪਾਂ ਤਾਂ ਹੀ ਆਉਣਾ ਆ।
ਕੌਣ? ਉਹ ਨਹੀਂ ਆਪਾਂ
ਬਾਈ ਧਾਰ ਦੇ ਰਾਜੇ, ਬਾਈ ਰਾਜੇ ਨੇ।
ਇੱਧਰ ਵੇਖੀ ਘੁੰਮ ਕੇ।
ਉਹ ਜੋ ਉਹਨਾਂ ਨੇ ਦੱਸਿਆ ਬਹੁਤ ਇਕਾਂਤ ਜਗ੍ਹਾ, ਇੱਥੇ ਤੁਹਾਨੂੰ ਗਰਮੀ ਲੱਗੇਗੀ ਨਹੀਂ ਕਿਸੇ ਹਾਂਜੀ, ਇੱਥੇ ਹਵਾ ਚੱਲਦੀ ਰਹਿਣੀ, ਪੱਖਾ ਲਾਉਣ ਦੀ ਕੋਈ- ਗਰਮੀਆਂ 'ਚ ਵੀ ਤੁਸੀਂ ਇੱਕ ਵਜੇ ਆਏ, ਬਾਰਾਂ ਵਜੇ ਆਏ, ਅਗਲੇ ਮਹੀਨੇ ਆਓ, ਕਿਸੇ ਮਹੀਨੇ ਪਾਣੀ ਦੇ ਕਿੱਦਾਂ ਚੱਲ ਰਿਹਾ ਇੱਥੇ।
ਨਹੀਂ ਲੱਗੀ।
ਇਹ ਕੁਦਰਤ ਇੱਥੋਂ ਮਿਟ ਰਿਹਾ ਆ ਰਿਹਾ, ਲਾਗੇ ਤੋਂ ਹੀ ਹੈ ਬਾਬਾ ਇਹ, ਹੈਂ, ਕੋਈ ਦੂਰ ਤੋਂ ਨਹੀਂ ਹੈ। ਤੇ ਉਹ ਸ- ਸਿਮਰਨ ਕਰਨ ਲੱਗ ਪਏ ਇੱਥੇ ਰੋਜ਼ ਆ ਕੇ, ਇਹਦੇ ਉੱਤੇ ਬੈਠ ਕੇ, ਠੀਕ ਹੈ।
ਇੱਥੇ ਬੈਠ ਕੇ, ਹਾਂਜੀ।
ਤੇ ਦੁਸ਼ਮਣ ਉਹਨਾਂ ਦੇ ਬਾਬਾ ਜੀ ਚੌਵੀ ਘੰਟੇ ਪਿੱਛੇ, ਪੀੜ੍ਹੀਆਂ ਤੋਂ ਪਿੱਛੇ ਲੱਗੇ ਹੋਏ ਤੇ ਦੁਸ਼ਮਣ ਦਾ।
ਹਾਂਜੀ ਹਾਂਜੀ।
ਮੁਗਲ, ਮੁਸਲਮਾਨ ਕਹਿ ਦੋ, ਪਹਾੜੀ ਰਾਜੇ ਕਹਿ ਦੋ, ਜੋ ਕੁਛ ਕਹਿ ਦੋ, ਉਸ ਟਾਈਮ ਦੁਸ਼ਮਣ ਹੀ ਤੇ ਉਹ।
ਹਾਂਜੀ। ਹਾਂਜੀ।
ਉਹਨਾਂ ਦੇ ਪਿੱਛੇ ਲੱਗੇ ਹੋਏ ਤੇ ਉਹਨਾਂ ਨੂੰ ਸੀ I D ਲੱਗ ਵੀ ਇੱਥੇ ਤਾਂ ਰੋਜ਼ ਆਉਂਦੇ ਗੁਰੂ ਮਹਾਰਾਜ ਜਾਂ ਇਸ ਟੈ- ਇਸ ਟਾਈਮ ਆਉਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਸੀ I D ਤਾਂ ਹਰੇਕ ਹੀ ਕਰਦਾ।
ਹਾਂਜੀ।
ਉਹਨਾਂ ਦੇ ਪਿੱਛੇ ਤਾਂ ਹਜ਼ਾਰਾਂ ਦੀ ਸੀ I D C.
ਹਾਂਜੀ।
ਤੇ ਉਹਨਾਂ ਨੇ ਫਿਰ ਬਾਈ ਧਾਰ ਬਾਈ ਧਾਰ ਦੇ ਰਾਜਿਆਂ ਤੋਂ ਆਏ।
ਹਾਂ।
ਤੇ ਜਦ ਜਿੱਥੇ ਸੁਸਰ ਸਹੁਰੇ ਬਣ ਗਏ ਉੱਥੇ ਤਾਂ ਆਉਂਦਾ ਹੀ ਜਾਂਦਾ ਹੀ ਹੈ ਬੰਦਾ।
ਹਾਂਜੀ।
ਤੇ ਇੱਥੋਂ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਹੈ। ਪਤਾ ਨਹੀਂ ਇੱਥੇ ਸੈਲ ਕਰਦੇ ਆਏ ਕਿ ਸ਼ਿਕਾਰ ਦੇ ਬਹਾਨੇ ਇੱਥੇ ਆਏ ਉਹ ਘੁੰਮਦੇ। ਹਾਂਜੀ ਹਾਂਜੀ। ਤੇ ਉਹਨਾਂ ਨੇ ਦੱਸਿਆ ਬਹੁਤ ਇਕਾਂਤ ਜਗ੍ਹਾ ਹੈ। ਹਾਂਜੀ ਹਾਂਜੀ। ਤੇ ਦੇਖੋ ਅੰਬ ਦੀ ਥਾਂ- ਅੰਬ ਦੋਨੋਂ ਅੰਬ ਉਦੋਂ ਤੋਂ ਹੀ ਹੈ ਦੋਨੋਂ ਪਾਸੇ।
ਠੀਕ ਹੈ
ਜੀ। ਇੱਕ ਖੱਬੇ ਦੇਖ ਲਓ ਤੁਸੀਂ।
ਇਹ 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 ਫਿਰ ਤਿੰਨ ਸੌ ਸਾਲ ਤੋਂ ਪੁਰਾਣੇ ਹੋਏ ਅੰਬ।
ਹਾਂਜੀ।
ਤੇ ਇੱਥੇ ਕੋਈ ਸਾਡੇ ਨਾਲ ਬੰਦਾ ਸੀ ਇੱਕ ਆਇਆ ਤੇ ਆਂਦਾ ਵੀ ਬੋਹੜ ਜੀ ਬਹੁਤ ਪੰਜਾਹ ਸਾਲ ਪੁਰਾਣਾ ਹੋਊਗਾ, ਜ- ਲ- ਲੜੀ ਜਾਂਦਾ ਸੀ ਉਹ। ਹੂੰ। ਨਹੀਂ, ਰੁੱਖਾਂ ਦੀ ਬੜੀ ਉਮਰ ਹੁੰਦੀ ਆ।
ਬਾਬੇ ਦੀ ਏਦਾਂ ਨਹੀਂ ਗੱਲ ਸੁਣੋ। ਹਾਂਜੀ।
ਫਿਰ ਤੁਸੀਂ ਸੁਣਾ ਦਿਓ, ਮੈਂ ਕਿਹੜਾ ਨਾ।
ਹਾਂਜੀ ਹਾਂਜੀ।
ਉਹਦੇ ਵਿੱਚੋਂ ਇੱਕ ਦੋ ਪਰਸੈਂਟ
ਝਰਨੇ ਦਾ ਪਾਣੀ ਆ।
ਇਹ ਸਾਫ ਪਾਣੀ ਉਹ ਤਰ੍ਹਾਂ
ਪਿਓਰ ਠੰਡਾ, ਕੋਈ ਫਿਲਟਰ ਇਹਦਾ ਮੁਕਾਬਲਾ ਨਹੀਂ ਕਰ ਸਕਦਾ।
ਗੋਪੀ ਮੰਨਦਾ ਨਹੀਂ।
ਤੇ ਜਿਵੇਂ ਆਪਣੇ ਪੰਜਾਬ ਦਾ ਹੀ ਹੁਣ ਦੌਰ ਆ, ਕੋਈ ਵੀ ਬੰਦਾ ਸੋਸ਼ਲ ਮੀਡੀਆ ਤੇ ਜਿਹੜਾ ਪੰਜਾਬ ਦੀ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਵਾ, ਉਸੇ ਵੇਲੇ ਜਿੱਦਾਂ ਆਪਣੀਆਂ ਇੰਟੈਲੀਜੈਂਸ ਬਿਊਰੋ ਸੋਸ਼ਲ ਮੀਡੀਆ ਤੇ ਵੀ ਨੈੱਟ ਤੇ ਵੀ ਬੈਠੀ ਆ, ਉਹ ਮਿੰਟੋ ਮਿੰਟ ਬੰਦੇ ਨੂੰ ਰਾਤੋਂ ਰਾਤ ਚੱਕ ਕੇ ਤੇ ਅੰਦਰ ਕਰ ਦਿੰਦੇ ਜਿਹੜਾ ਵੀ ਸੱਚ ਦੀ ਹੱਕ ਦੀ ਗੱਲ ਕਰਦਾ, ਕੋਈ ਨਸ਼ੇ ਖਿਲਾਫ ਬੋਲਦਾ, ਕੋਈ ਕਰਪਸ਼ਨ ਖਿਲਾਫ ਬੋਲਦਾ, ਉਸੇ ਵੇਲੇ ਹੀ ਚੁੱਕ ਕੇ ਇਹ ਕਹਿਣ ਤੋਂ ਭਾਵ ਹੈ ਵੀ ਇੱਕ ਆਮ ਬੰਦੇ ਨੂੰ ਨੈੱਟ ਤੇ ਬੋਲਣ ਵਾਲੇ ਤੇ ਇੰਨੀ ਸੀ I D ਹੁੰਦੀ, ਤੇ ਜਿਹੜਾ ਦੁਨੀਆ ਦਾ ਮਾਲਕ ਹੀ, ਗੁਰੂ ਹੀ, ਜਿਹਦੇ ਪਿੱਛੇ ਇੰਨੀ ਸੰਗਤ ਜੁੜੀ, ਉਹਦੇ ਪਿੱਛੇ ਕਿੰਨੇ ਸੀ I D ਵਾਲੇ ਲੱਗੇ ਹੋਣਗੇ ਵੀ ਤੁਹਾਡੀ ਗੱਲ ਪੂਰੀ ਜਾਇਜ਼ ਆ।
ਲੈ ਜਾਂਦੇ ਨੇ। ਉਹਨਾਂ ਉਸੇ ਟਾਈਮ ਹੀ ਹੋਏ ਚੱਕ ਕੇ। ਮਤਲਬ ਜਿੰਨਾ ਕੁ ਮੇਰਾ ਨੌਲੇਜ ਹੈ, ਮੈਂ ਅਸੀਂ ਤਾਂ ਬਾਬਾ ਇਹ
ਜਿਹੜਾ ਨੈੱਟ ਤੇ ਬੋਲਦਾ ਨਾ, ਉਹਨੂੰ ਉਹਦੇ ਪਿੰਡ ਵਾਲੇ ਜਾਣਦੇ ਜਾਂ ਲਾਗੋਂ ਦੋ ਚਾਰ ਬੰਦੇ ਹੋਰ ਜਾਣਦੇ ਹੋਣਗੇ। ਉਸ ਬੰਦੇ ਤੇ ਵੀ ਸਰਕਾਰਾਂ ਸੀ I D ਕਰਾਉਂਦੀਆਂ ਵੀ ਇਹਨੂੰ ਕਿੱਥੋਂ ਸੋ ਸੋਝੀ ਆਉਂਦੀ ਵੀ ਇੰਨਾ ਬੋਲਦਾ, ਇਹਨੂੰ ਕਿੱਥੋਂ ਗਿਆਨ ਆਉਂਦਾ।
ਹਾਂਜੀ,
ਇੰਟਰੋਗੇਸ਼ਨ ਕਰਦੀ ਜੇ ਕੋਈ ਬੰਦਾ ਨੈੱਟ ਤੇ ਸਹੀ ਗੱਲ ਬੋਲਦਾ ਨਾ, ਉਹਨੂੰ ਸ- ਬ- ਬੁਲਾ ਕੇ ਪ੍ਰਾਈਵੇਟਲੀ ਪੁਲਿਸ ਫੜ ਕੇ ਇੰਟਰੋਗੇਸ਼ਨ ਕਰਦੀ ਵੀ ਤੈਨੂੰ ਇਹਨੇ ਆਹ ਗੱਲਾਂ ਕਿੰਨੇ ਦੱਸੀਆਂ, ਤੇਰੇ ਪਿੱਛੇ ਕੌਣ ਹੈ, ਤੈਨੂੰ ਪੈਸੇ ਕੌਣ ਪਾਉਂਦਾ, ਬੈਂਕਾਂ ਦੇ ਅਕਾਊਂਟ ਚੈੱਕ ਹੁੰਦੇ ਆ।
ਸਭ
ਐਂ।
ਕਮੈਂਟ ਹੀ ਕਰਦੇ ਤੇ ਉਹਦੇ ਘਰ ਆ ਜਾਂਦੇ ਮੇਰੇ ਆਉਂਦੇ ਰਹੇ ਮੇਰੇ ਆਉਂਦੇ ਰਹੇ।
ਕਮੈਂਟ ਹੈਂ? ਹਾਂ।
ਜਦੋਂ ਪਿੱਛੇ ਜੋ ਆਂਦਾ ਨਹੀਂ ਵੀ ਸਿੱਖਾਂ ਨੂੰ ਘਰੋਂ ਕੱਢ ਕੱਢ ਮਾਰਨਾ ਚਾਹੀਦਾ, ਤੇ ਮੈਂ ਤੂੰ ਸਿੱਖਾਂ ਨੂੰ ਜੋ ਡਿਆ ਵੀ ਮੇਰੇ ਨਾਲ ਗੱਲ ਨਹੀਂ ਕਰਨਾ, ਨੰਬਰ ਪਾਤਾ ਮੈਂ ਆਪਣਾ।
ਹਾਂ,
ਮੇਰੇ ਚੰਡੀਗੜ੍ਹੋਂ ਆਉਂਦੇ ਰਹੇ ਸੀ ਸਟਾਫ ਵਾਲੇ ਆ, ਜੰਡਿਆਲੇ ਵਾਲੇ ਵੀ ਆਉਂਦੇ ਰਹੇ, ਬੁਰਜੀ ਵਾਲੇ।
ਅੱਛਾ।
ਇੱਕ ਇੱਕ ਇੰਨੀ ਗੱਲ ਕਹਿ
ਸਿਰਫ ਇੱਕ ਕਮੈਂਟ ਕੀਤਾ
ਇੱਕ ਕਮੈਂਟ, ਹਾਂ ਵੀ ਕਮੈਂਟ ਵੀ ਸਹੀ ਕੀਤਾ, ਕੋਈ ਗਲਤ ਨਹੀਂ ਕੀਤਾ।
ਆਪਾਂ ਸੋਚ ਵੀ ਨਹੀਂ ਸਕਦੇ ਕਿੰਨੇ ਕੁ ਲੋਕ ਜਿਹੜੇ ਇੰਟੈਲੀਜੈਂਸ ਦੇ, ਰਾਅ ਦੇ ਜਾਂ ਹੋਰ ਸੀ I D ਵਾਲੇ ਨੈੱਟ ਤੇ ਇੰਨੇ ਬੰਦੇ ਬੈਠੇ ਨਾ, ਆਪਾਂ ਕਈ ਵਾਰ ਸੋਚਦੇ ਨਾ ਮੇਰੇ ਇੰਨੇ ਲਾਈਕ ਹੋ ਗਏ, ਉਹ ਪਤਾ ਨਹੀਂ ਸੌ ਚ ਪੰਜਾਹ ਲਾਈਕ ਜਿਹੜੇ ਉਹ ਏਜੰਟਾਂ ਹੀ ਕਰ ਰਹੇ ਆ, ਜਿਹੜੇ ਏਜੰਸੀਆਂ ਦੇ ਬੰਦੇ ਹੀ ਕਰ ਰਹੇ ਆ।
ਵਿੱਚੋਂ ਆਪਣੇ ਵੀ ਕਈ ਹੈਗੇ ਜਿਹੜੇ ਉਹਨਾਂ ਨੂੰ ਦੱਸਦੇ ਪੁਲਿਸ ਵਾਲਿਆਂ ਨੂੰ।
ਅੱਛਾ, ਕਈ ਏਦਾਂ ਨਹੀਂ ਕਰਦੇ ਆ।
ਉਹ ਤਾਂ ਗੱਦਾਰ ਤੇ ਆਪਣੀ ਕੌਮ ਚ ਪਹਿਲਾਂ ਹੀ ਰਹੇ ਆ।
ਗੱਦਾਰਾਂ ਦੇ ਕਰਕੇ ਹੀ ਆ, ਗੱਦਾਰ ਨੇ ਕਿ
ਪਹਿਲਾਂ ਰਹੇ ਆ, ਉਹ
ਤਾਂ ਉਹੀ
ਸੀ I D ਦਿੱਤੀ।
ਕਮੀ ਤਾਂ ਹੈ ਹੀ ਉਹੀ ਆ, ਹੋਰ ਆਪਾਂ ਨੂੰ ਥੋੜੀ ਕੋਈ ਮਾਰ ਸਕਦਾ।
ਆ ਵੀ ਇੱਥੇ ਵੀ ਤਾਂ ਕਿਸੇ ਗੱਦਾਰ ਨੇ ਦੱਸਿਆ ਹੋਣਾ ਵੀ ਇੰਨੇ ਵਜੇ ਜਾਂਦਾ ਜੇ ਉੱਥੇ ਪਹਾੜ ਉਹਦੇ ਲਈ, ਉਹਨਾਂ ਲਈ ਤੇ ਗੁਰੂ ਆਮ ਬੰਦਾ ਹੀ ਨਾ।
ਹਾਂਜੀ, ਹਾਂਜੀ।
ਉਹ ਜਾਂਦਾ ਜੇ ਉੱਥੇ ਪਹਾੜ ਤੇ ਬੈਠਾ ਹੁੰਦਾ ਜੇ ਕਰ ਦਿਓ ਹਮਲਾ।
ਗੁਰੂ ਤਾਂ ਸਾਡੇ ਲਈ ਆ ਨਾ, ਉਹਨਾਂ ਲਈ ਤੇ ਆਮ ਬੰਦਾ ਹੀ।